ਕਬੀਰ ਏਕ ਘੜੀ ਆਧੀ ਘਰੀ ਆਧੀ ਹੂੰ ਤੇ ਆਦ ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਗੁਰੂ ਚਰਨਾਂ ਵਿੱਚ ਘੜੀ, ਅੱਧੀ ਘੜੀ, ਅੱਧੀ ਤੋਂ ਅੱਧੀ ਘੜੀ, ਥੋੜ੍ਹ ਚਿਰੀ ਬੈਠ ਕੇ ਵੀ ਜਿਹੜੀ ਧਰਮ ਦੀ ਵਿਚਾਰ, ਰੱਬੀ ਉਪਦੇਸ਼ ਪੜ੍ਹ ਸੁਣ ਵਿਚਾਰ ਲੈਣਾ, ਇਹਦਾ ਲਾਹੇ ਲਾਹੇ। ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜੀਵਨ ਆਪਾਂ ਕਈ ਦਿਨਾਂ ਤੋਂ ਵਿਚਾਰ ਰਹੇ ਹਾਂ। ਆਓ ਇੱਕ ਵਾਰੀ ਗੁਰੂ ਬਖਸ਼ੀ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਕਈ ਸਿੱਖਾਂ ਦਾ ਆਪਾਂ ਜੀਵਨ ਵਿਚਾਰਿਆ, ਭਾਈ ਮੰਝ ਜੀ, ਭਾਈ ਬਹਿਲੋ ਜੀ, ਔਰ ਕਿਵੇਂ ਹਜੂਰ ਨੇ ਅੰਮ੍ਰਿਤਸਰ ਸਰੋਵਰ, ਸੰਤੋਖਸਰ ਸਰੋਵਰ ਦੀ ਸੇਵਾ ਕਰਵਾਈ। ਇਤਿਹਾਸਕਾਰਾਂ ਨੇ ਹੋਰ ਵੀ ਕੁਝ ਸਿੱਖਾਂ ਦਾ ਜੀਵਨ ਲਿਖਿਆ ਹੈ। ਵੈਸੇ ਤੇ ਗਿਣਤੀ ਕਰੋ ਤੇ ਗੁਰੂ ਚਰਨਾਂ ਵਿੱਚ ਜੁੜੇ ਹੋਏ ਸ਼ਰਧਾਲੂ ਸੇਵਕ ਬੇਅੰਤ ਨੇ, ਪਰ ਫਿਰ ਵੀ ਕੁਝ ਇਹੋ ਜਿਹੀਆਂ ਇਤਿਹਾਸਕ ਗਥਾਵਾਂ ਜਿਨ੍ਹਾਂ ਵਿੱਚੋਂ ਸਾਨੂੰ ਬਹੁਤ ਸੇਧ ਮਿਲਦੀ ਹੈ। ਇੱਕ ਵਾਰੀ ਆਗਰੇ ਦੀ ਧਰਤੀ ਤੋਂ ਸੰਗਤ ਦਾ ਇੱਕ ਜਥਾ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਦੇ ਦਰਸ਼ਨ ਦੀਦਾਰ ਔਰ ਗੁਰੂ ਚਰਨਾਂ ਵਿੱਚ ਸੇਵਾ ਤੇ ਸਿਮਰਨ ਕਰਨ ਆਉਂਦਾ ਹੈ। ਸਾਹਿਬ ਦੇ ਕੋਲ ਆ ਕੇ ਨਮਸਕਾਰਾਂ ਕੀਤੀਆਂ, ਕਈ ਦਿਨ ਰਹਿ ਕੇ ਸੇਵਾ ਸਿਮਰਨ ਕੀਤਾ, ਗੁਰੂ ਕੀਆਂ ਬਖਸ਼ਿਸ਼ਾਂ ਮਾਣੀਆਂ। ਜਦੋਂ ਉਹ ਆਈ ਹੋਈ ਆਗਰੇ ਦੀ ਸੰਗਤ ਜਥਾ ਵਾਪਸ ਤੁਰਨ ਲੱਗਿਆ, ਬਹੁਤ ਧਿਆਨ ਨਾਲ ਸੁਣਿਓ, ਤੇ ਉਹਨਾਂ ਹੱਥ ਜੋੜ ਕੇ ਬੇਨਤੀ ਆਖੀ, ਕਹਿਣ ਲੱਗੇ, ਹਜੂਰ ਸਾਡੇ ਭਲੇ ਲਈ ਕੋਈ ਸੁਖਾਲਾ ਜਿਹਾ ਬਚਨ ਸਾਨੂੰ ਸਮਝਾ ਦਿਓ। ਹਜੂਰ ਨੇ ਰਹਿਮਤ ਕਰਕੇ ਤਰੁੱਠ ਕੇ ਬਚਨ ਆਖੇ ਵੀ ਭਲਿਓ, ਇੱਕ ਤੇ ਜੀਵਨ ਵਿੱਚ ਸਤ ਸੰਗਤ ਨਾ ਕਦੀ ਵਿਸਾਰਿਓ।
ਅੰਮ੍ਰਿਤ ਬਾਣੀ ਦੇ ਬੋਲ ਵੀ ਨੇ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਹੁਣ ਸਤ ਸੰਗਤ ਕੀ ਹੈ? ਸਤ ਸੰਗਤ ਇਕੱਠ ਨੂੰ ਨਹੀਂ ਕਿਹਾ ਜਾਂਦਾ। ਅੰਮ੍ਰਿਤ ਬਾਣੀ ਵਿੱਚ ਬਚਨ ਹੈ, ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਬਖਾਣੀਐ। ਜਿਸ ਥਾਂ ਤੇ ਇੱਕ ਪਰਮਾਤਮਾ ਦੇ ਦਰ ਦੀ ਵਿਚਾਰ ਚੱਲੇ ਉਹ ਸੰਗਤ ਹੈ। ਉਹ ਦੋ ਸਿੱਖ ਰਲ ਕੇ ਵੀ ਕਰ ਸਕਦੇ ਹੈ, ਉਹ ਦੋ ਹਜ਼ਾਰ ਵੀ ਰਲ ਕੇ ਕਰ ਸਕਦੇ ਹੈ। ਸਾਹਿਬ ਨੇ ਪਹਿਲਾ ਬਚਨ ਆਖਿਆ ਵੀ ਆਪਣੇ ਜੀਵਨ ਵਿੱਚੋਂ ਸਤ ਸੰਗਤ ਨਹੀਂ ਕਦੀ ਵਿਸਾਰਨੀ, ਭਾਵ ਰੋਜ਼ਾਨਾ ਸਤ ਸੰਗਤ ਕਰਨੀ ਹੈ। ਦੂਜਾ ਬਚਨ ਆਖਿਆ ਵੀ ਤੁਹਾਨੂੰ ਸੰਗਤ ਵਿੱਚੋਂ ਮਿਲੇਗਾ ਗਿਆਨ, ਔਰ ਗਿਆਨ ਦੀ ਬਦੌਲਤ ਆਪਣੇ ਅੰਦਰ ਦੀ ਅਗਿਆਨਤਾ ਉਹਨੂੰ ਬਿਲਕੁਲ ਮਿਟਾ ਦੇਣਾ, ਭਰਮ ਨਹੀਂ ਕਰਨਾ, ਭਰਮ ਦੀ ਜ਼ਿੰਦਗੀ ਵਿੱਚੋਂ ਨਿਕਲ ਜਾਣਾ। ਤੇ ਤੀਜਾ ਬਚਨ ਆਖਿਆ ਕਿ ਅੰਮ੍ਰਿਤ ਵੇਲੇ ਉੱਠ ਕੇ ਤੇ ਉਸ ਅਕਾਲ ਪੁਰਖ ਦੀ ਇਬਾਦਤ, ਉਸ ਮਾਲਕ ਦੇ ਸਿਮਰਨ ਨੂੰ ਕਰਨਾ ਹੈ, ਕਰਮ ਚੰਗੇ ਕਰਨੇ ਹੈ ਤੇ ਇਸੇ ਵਿੱਚ ਤੁਹਾਡਾ ਭਲਾ ਹੋਵੇਗਾ। ਜਦੋਂ ਇਹ ਬਚਨ ਕਹੇ ਤੇ ਆਗਰੇ ਦੀ ਸੰਗਤ ਵਿੱਚੋਂ ਕੁਝ ਸ਼ਰਧਾਲੂ ਸੇਵਕ ਸਾਹਿਬ ਨੂੰ ਬੇਨਤੀ ਕਰਦੇ ਆ, ਮਹਾਰਾਜ ਅਸੀਂ ਜਦੋਂ ਦੇ ਗੁਰੂ ਚਰਨਾਂ 'ਚ ਤੁਹਾਡੇ ਦਰ ਨਾਲ ਜੁੜੇ ਹਾਂ, ਗੁਰੂ ਨਾਨਕ ਸਾਹਿਬ ਦੇ ਘਰ ਨਾਲ, ਸਾਨੂੰ ਆਪਣੇ ਆਪ ਨੂੰ ਬੈਰਾਗੀ, ਸੰਨਿਆਸੀ, ਬ੍ਰਹਮਚਾਰੀ ਅਖਵਾਉਣ ਵਾਲੇ ਬ੍ਰਾਹਮਣ ਉਹ ਸਾਨੂੰ ਬਹੁਤ ਪਰੇਸ਼ਾਨ ਕਰਦੇ ਹੈ। ਸਾਹਿਬ ਕਹਿਣ ਲੱਗੇ ਕਿਉਂ? ਕਹਿਣ ਲੱਗੇ ਮਹਾਰਾਜ ਉਹ ਸਾਨੂੰ ਕਹਿੰਦੇ ਹੈ ਵੀ ਤੁਸੀਂ ਗ੍ਰਸਤੀ ਹੋ, ਤੁਹਾਡਾ ਗੁਰੂ ਗ੍ਰਸਤੀ ਹੈ, ਔਰ ਗ੍ਰਸਤੀ ਬੰਦਾ ਤੁਸੀਂ ਸੂਤਕ ਪਾਤਕ ਔਰ ਤੁਸੀਂ ਕਿਸੇ ਗ੍ਰਹਿ ਨੂੰ ਨਹੀਂ ਮੰਨਦੇ, ਔਰ ਇਹਦਾ ਕਾਰਨ ਇਹ ਬਣੇਗਾ ਤੁਸੀਂ ਸ਼ਰਾਧ ਆਦਿਕ ਮੰਨਣੇ ਬੰਦ ਕਰ ਦਿੱਤੇ, ਤੁਹਾਡਾ ਕਦੀ ਉਧਾਰ ਨਹੀਂ ਹੋਵੇਗਾ, ਤੁਹਾਡਾ ਕਦੀ ਭਲਾ ਨਹੀਂ ਹੋਵੇਗਾ, ਕਿਉਂਕਿ ਤੁਸੀਂ ਬ੍ਰਾਹਮਣ ਦੀਆਂ ਜਿਹੜੀਆਂ ਰਹੁ ਰੀਤਾਂ ਉਹਨਾਂ ਨੂੰ ਤਿਆਗ ਦਿੱਤਾ ਹੈ। ਇੱਕ ਤੁਸੀਂ ਗ੍ਰਸਤੀ, ਦੂਜਾ ਗੁਰੂ ਗ੍ਰਸਤੀ। ਔਰ ਇਹੋ ਜਿਹੇ ਜੇ ਉਹ ਜਿਹੜੇ ਆਪਣੇ ਆਪ ਨੂੰ ਬ੍ਰਹਮਚਾਰੀ, ਸੰਨਿਆਸੀ, ਬੈਰਾਗੀ ਕਹਾਉਣ ਵਾਲੇ ਇਹ ਗੱਲ ਸਾਨੂੰ ਕਈ ਵਾਰ ਦੁਹਰਾਉਂਦੇ ਹੈ ਵੀ ਤੁਹਾਡਾ ਉਧਾਰ ਨਹੀਂ ਹੋ ਸਕਣਾ ਜਿਵੇਂ ਤੁਸੀਂ ਸਮਝਦੇ ਹੋ।
ਸਾਹਿਬ ਕਿਰਪਾ ਕਰੋ ਕੋਈ ਉਪਦੇਸ਼। ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸਿੱਖ ਸੰਗਤ ਨੂੰ ਇੱਕ ਬਚਨ ਆਖਿਆ, ਕਹਿਣ ਲੱਗੇ ਜੇ ਉਹ ਕਹਿੰਦੇ ਆ ਨਾ ਵੀ ਗ੍ਰਸਤੀ ਬੰਦੇ ਦਾ ਭਲਾ ਨਹੀਂ ਹੁੰਦਾ, ਇਹ ਬਹੁਤ ਸਮਾਂ ਗੱਲ ਚੱਲਦੀ ਰਹੀ, ਅੱਜ ਵੀ ਪ੍ਰਚਲਿਤ ਹੈ। ਤੁਸੀਂ ਵੇਖੋ ਬੇਅੰਤ ਐਸੇ ਲੋਕ ਮਿਲਣਗੇ ਜਿਹੜੇ ਕਹਿੰਦੇ ਧਰਮ ਕਮਾਇਆ ਹੀ ਤਾਂ ਜਾਂਦਾ ਜੇ ਵਿਆਹ ਨਾ ਕਰਵਾਇਆ ਹੋਵੇ। ਜੇ ਕੋਈ ਬਾਲ ਬੱਚਿਆਂ ਵਾਲਾ ਤੇ ਧਰਮ ਕਮਾਉਣਾ ਮੁਸ਼ਕਲ ਹੈ, ਉਹਨਾਂ ਦਾ ਆਪਣਾ ਮਤ ਹੈ। ਹਾਲਾਂਕਿ ਇਹਦੇ ਵਿੱਚ ਇਹ ਭਰਮ ਦੀ ਜ਼ਿੰਦਗੀ ਹੈ। ਜਦੋਂ ਸਿੱਖਾਂ ਨੂੰ ਮਹਾਰਾਜ ਨੂੰ ਆਖਿਆ ਤੇ ਸਾਹਿਬ ਨੇ ਇੱਕ ਬਚਨ ਆਖਿਆ, ਗੁਰੂ ਅਰਜਨ ਸਾਹਿਬ ਕਹਿਣ ਲੱਗੇ ਵੀ ਸਿੱਖੋ ਤੁਸੀਂ ਇੱਕ ਕੰਮ ਕਰੋ, ਆਗਰੇ ਦੀ ਸੰਗਤ ਨੂੰ ਕਹਿਣ ਲੱਗੇ ਤੁਸੀਂ ਚਾਰ ਵਿਆਹ ਹੋਰ ਕਰਵਾ ਲਓ। ਬਹੁਤ ਧਿਆਨ ਨਾਲ ਸੁਣਿਓ, ਸਾਹਿਬ ਨੇ ਆਖਿਆ ਤੁਸੀਂ ਚਾਰ ਵਿਆਹ ਹੋਰ ਕਰਵਾ ਲਓ। ਸੰਗਤ ਚੁੱਪ ਹੋ ਗਈ। ਸਾਹਿਬ ਕਹਿਣ ਲੱਗੇ ਇਹ ਵਿਆਹ ਜਿਹੜੇ ਚਾਰ ਕਰਵਾਉਣੇ ਹੈ ਨਾ, ਇਹ ਬਾਹਰੀ ਤੌਰ ਤੇ ਨਹੀਂ, ਇਹ ਤੁਸੀਂ ਆਪਣੇ ਮਨ ਨਾਲ, ਆਪਣੇ ਅੰਤਰ ਆਤਮੇ ਨਾਲ ਚਾਰ ਵਿਆਹ, ਇੱਕ ਕਰੁਣਾ, ਦੂਜਾ ਮੈਤਰੀ, ਤੀਜਾ ਮੁਦਤਾ, ਚੌਥਾ ਉਪੇਖਿਆ। ਆਹ ਚਾਰ ਗੱਲਾਂ ਨਾਲ ਆਪਣੇ ਮਨ ਦਾ ਵਿਆਹ ਕਰਵਾ ਲਓ। ਇਹ ਬਾਹਰੀ ਵਿਆਹ ਦੀ ਗੱਲ ਨਹੀਂ ਸੀ, ਆਪਣੇ ਮਨ ਦੇ ਵਿਆਹ ਦੀ। ਜਿਨ੍ਹਾਂ ਵਿੱਚੋਂ ਪਹਿਲੇ ਨੰਬਰ ਤੇ ਕਰੁਣਾ ਹੈ। ਹਜ਼ੂਰ ਸਮਝਾ ਰਹੇ ਨੇ ਸੰਗਤ ਨੂੰ, ਕਰੁਣਾ ਦਾ ਅੱਖਰੀ ਅਰਥ ਹੁੰਦਾ ਦਇਆ। ਕਰੁਣਾ ਦਾ ਅਰਥ ਹੁੰਦਾ ਦਇਆ ਕਰਨੀ, ਤਰਸ ਕਰਨਾ। ਸਾਹਿਬ ਕਹਿਣ ਲੱਗੇ ਤੁਸੀਂ ਗ੍ਰਸਤੀ ਹੋ, ਇੱਕ ਬੜਾ ਅਹਿਮ ਕੰਮ ਤੁਹਾਡੇ ਹਿਰਦੇ ਵਿੱਚ ਦਇਆ ਚਾਹੀਦੀ ਹੈ। ਕੋਈ ਲੋੜਵੰਦ ਹੋਵੇ ਪ੍ਰਸ਼ਾਦ ਪਾਣੀ ਛਕਾਉਣਾ, ਕੋਈ ਲੋੜਵੰਦ ਹੋਵੇ ਰੋਗੀ ਹੋਵੇ ਉਹਨੂੰ ਦਵਾ ਦਾਰੂ ਦੇਣੀ, ਸੇਵਾ ਕਰ ਦੇਣੀ, ਜਾਂ ਕੋਈ ਤਨ ਦੇ ਕੱਪੜੇ ਤੋਂ ਮੁਹਤਾਜ ਹੈ ਉਹਦਾ ਤਨ ਢੱਕਣਾ, ਭਾਵ ਇੱਕ ਦਇਆ ਦੀ ਬਿਰਤੀ ਆਪਣੇ ਜੀਵਨ ਵਿੱਚ ਲਾਜ਼ਮੀ ਰੱਖਿਓ। ਦੂਜਾ ਪੱਖ ਮੈਤਰੀ। ਮੈਤਰੀ ਦਾ ਅੱਖਰੀ ਅਰਥ ਹੈ ਮਿੱਤਰਤਾ ਵਾਲਾ ਸੁਭਾਅ। ਕਦੀ ਕਿਸੇ ਨਾਲ ਈਰਖਾ ਨਹੀਂ ਕਰਨੀ। ਤੁਸੀਂ ਆਪਣੇ ਜੀਵਨ ਦੇ ਅੰਦਰ ਸ਼ੁਭ ਗੁਣਾਂ ਦੇ ਧਾਰਨੀ ਬਣ ਕੇ ਔਰ ਮਿੱਤਰਤਾ ਵਾਲਾ ਸੁਭਾਅ, ਸਭ ਨੂੰ ਆਪਣਾ ਜਾਣ ਕੇ ਔਰ ਭਲੇ ਦੀ ਗੱਲ ਕਰਨੀ, ਇਹ ਦੂਜਾ ਵਿਆਹ ਕਰਵਾ ਲਓ। ਇੱਕ ਤੀਜਾ ਵਿਆਹ ਜਿਹਦਾ ਅਰਥ ਹੈ ਮੁਦਤਾ। ਮੁਦਤਾ ਦਾ ਅਰਥ ਹੈ ਖੇੜਾ, ਖੇੜੇ ਦਾ ਆਖਰੀ ਅਰਥ ਹੈ ਖੁਸ਼ੀ।
ਤੁਸੀਂ ਜਦੋਂ ਚੰਗੇ ਗੁਣਾਂ ਦੇ ਧਾਰਨੀ ਬਣ ਕੇ ਰਹੋਗੇ ਨਾ, ਤੇ ਗੁਰੂ ਅਰਜਨ ਸਾਹਿਬ ਸਿੱਖ ਸੰਗਤ ਨੂੰ ਕਹਿਣ ਲੱਗੇ, ਭਲਿਓ ਚੰਗੇ ਗੁਣਾਂ ਕਰਕੇ ਤੁਹਾਡੀ ਜ਼ਿੰਦਗੀ ਵਿੱਚ ਖੁਸ਼ਹਾਲੀ ਆਏਗੀ। ਇਹ ਗੱਲ ਹਮੇਸ਼ਾ ਚੇਤਾ ਰੱਖੋ। ਭਾਵੇਂ ਬੰਦਾ ਔਗੁਣਾਂ ਦਾ ਵਪਾਰੀ ਹੈ, ਬਹੁਤਾ ਅੰਮ੍ਰਿਤ ਬਾਣੀ ਦੇ ਬੋਲ ਵੀ ਨੇ, ਲੋਕ ਅਵਗੁਣਾ ਕੀ ਬੰਨੈ ਗੰਠੜੀ ਗੁਣ ਨਾ ਬਿਹਾਜੈ ਕੋਏ, ਗੁਣ ਕਾ ਗਾਹਕ ਨਾਨਕਾ ਬਿਰਲਾ ਕੋਈ ਹੋਏ। ਪਰ ਫਿਰ ਵੀ ਜਿਹੜਾ ਔਗਣ ਹੈ ਨਾ, ਉਹ ਕਦੀ ਖੁਸ਼ੀ ਨਹੀਂ ਦਿੰਦਾ। ਹੋ ਸਕਦਾ ਵਕਤੀ ਤੌਰ ਤੇ ਬੰਦੇ ਨੂੰ ਇੱਕ ਵਾਰੀ ਲੱਗਦਾ ਵੀ ਸ਼ਾਇਦ ਇਸੇ ਔਗਣ ਵਿੱਚੋਂ ਮੈਂ ਬੜਾ ਖੁਸ਼ ਹੋ ਜਾਵਾਂਗਾ, ਪਰ ਔਗਣ ਤੇ ਬਿਲਕੁਲ ਕੰਡਿਆਂ ਦੀ ਤਰ੍ਹਾਂ ਕਿਸੇ ਨਾ ਕਿਸੇ ਮੋੜ ਤੇ ਜਾ ਕੇ ਇਹ ਔਗਣ ਨੇ ਮਨੁੱਖ ਨੂੰ ਦੁਖੀ ਕਰਨਾ ਹੀ ਕਰਨਾ ਹੈ। ਤੇ ਗੁਰੂ ਅਰਜਨ ਸਾਹਿਬ ਨੇ ਬਚਨ ਆਖੇ ਵੀ ਭਲਿਓ ਤੁਸੀਂ ਗੁਣਾਂ ਦੇ ਸਹਾਰੇ, ਤੁਸੀਂ ਗੁਣ ਧਾਰਨ ਕਰਕੇ ਤੇ ਆਪਣੇ ਜੀਵਨ ਵਿੱਚ ਖੁਸ਼ੀ ਪ੍ਰਸੰਨਤਾ ਵਾਲਾ ਜੀਵਨ ਜਿਉਣਾ ਹੈ। ਚੌਥਾ ਇੱਕ ਬੜਾ ਪਿਆਰਾ ਬਚਨ ਹੈ, ਅੱਜ ਵੀ ਸਿੱਖਾਂ ਨੂੰ ਇਹ ਬਚਨ ਸਮਝਣ ਦੀ ਲੋੜ ਹੈ। ਉਹ ਬਚਨ ਸੀ ਉਪੇਖਿਆ। ਚੌਥਾ ਵਿਆਹ ਕਿਹਦੇ ਨਾਲ ਕਰਵਾਉਣਾ ਹੈ? ਉਪੇਖਿਆ ਨਾਲ। ਉਪੇਖਿਆ ਦਾ ਅੱਖਰੀ ਅਰਥ ਹੈ ਉਪਰਾਮਤਾ, ਓਪਰਾਪਨ। ਉਪੇਖਿਆ ਦਾ ਅੱਖਰੀ ਅਰਥ ਓਪਰਾਪਨ। ਹੁਣ ਇਹ ਸ਼ਬਦ ਕਿਉਂ ਵਰਤਿਆ? ਸਤਿਗੁਰੂ ਕਹਿਣ ਲੱਗੇ ਵੀ ਚੌਥਾ ਵਿਆਹ ਤੁਸੀਂ ਉਪੇਖਿਆ ਨਾਲ ਕਰ ਲੈਣਾ ਹੈ, ਓਪਰੇਪਨ ਨਾਲ ਕਰ ਲੈਣਾ ਹੈ। ਜੇ ਤੁਸੀਂ ਕਿਸੇ ਬੰਦੇ ਦਾ ਬਾਰ-ਬਾਰ ਭਲਾ ਕਰੋ ਔਰ ਉਹ ਤੁਹਾਡਾ ਭਲਾ ਜਾਣਨ ਦੀ ਬਜਾਏ ਔਰ ਬਾਰ-ਬਾਰ ਤੁਹਾਡੇ ਨਾਲ ਬੁਰਾ ਕਰਦਾ ਹੈ, ਤੁਸੀਂ ਭਲਾ ਕਰੋ ਤੁਹਾਡਾ ਬੁਰਾ ਕਰਦਾ ਹੈ ਔਰ ਬਾਰ-ਬਾਰ ਕਰਦਾ ਹੈ, ਤੇ ਹਜ਼ੂਰ ਕਹਿਣ ਲੱਗੇ ਤੁਸੀਂ ਇੱਕ ਕੰਮ ਕਰਿਓ, ਫਿਰ ਉਹਦੇ ਨਾਲ ਓਪਰੇਪਨ ਵਾਲਾ ਵਿਹਾਰ ਕਰਿਓ। ਓਪਰੇਪਨ ਵਾਲਾ ਵਿਵਹਾਰ ਕਿਵੇਂ ਕਰਨਾ ਹੈ? ਜਿਵੇਂ ਆਪਾਂ ਕਿਸੇ ਦੂਜੇ ਨਗਰ ਸ਼ਹਿਰ ਜਾਈਏ ਤੇ ਹਜ਼ਾਰਾਂ ਬੰਦੇ ਕੋਲ ਦੀ ਨਿਕਲ ਜਾਂਦੇ ਐ ਤੇ ਬੰਦੇ ਨਹੀਂ ਉਹਦੇ ਨਾਲ ਸਾਂਝ ਨਹੀਂ ਹੁੰਦੀ ਤੇ ਉਹ ਵੀ ਬੇਪਰਵਾਹ ਹੋ ਕੇ ਕੋਲ ਦੀ ਨਿਕਲ ਜਾਂਦਾ ਹੈ। ਸਤਿਗੁਰੂ ਨੇ ਇਹ ਗੱਲ ਸਮਝਾਈ, ਵੇਖੋ ਕੈਸਾ ਬਚਨ ਹੈ ਵੀ ਜੇ ਤੁਹਾਡੇ ਨਾਲ ਕੋਈ ਭਲਾ ਕਰਨ ਦੀ ਬਜਾਏ ਬੁਰਾ ਵਿਵਹਾਰ ਕਰਦਾ ਹੈ, ਫਿਰ ਤੁਸੀਂ ਉਹਦੇ ਨਾਲ ਝਗੜਨਾ ਨਹੀਂ ਹੈ, ਬਲਕਿ ਓਪਰੇਪਨ ਦੀ ਤਰ੍ਹਾਂ ਭਾਵ ਉਹਦੇ ਤੋਂ ਕਿਨਾਰਾ ਕਰ ਜਾਵੋ। ਇਹ ਚਾਰ ਵਿਆਹ ਆਪਣੇ ਮਨ ਦੇ ਕਰ ਲਵੋ, ਕਰੁਣਾ, ਦਇਆ, ਮਿੱਤਰ ਮੈਤਰੀ, ਮਿੱਤਰਤਾ, ਔਰ ਤੀਜਾ ਕਰੁਣਾ, ਦਇਆ, ਮੈਤਰੀ, ਮਿੱਤਰਤਾ ਤੇ ਉਪੇਖਿਆ। ਉਪੇਖਿਆ ਦਾ ਅਰਥ ਓਪਰਾਪਨ। ਮੁਦਤਾ, ਮੁਦਤਾ ਦਾ ਅਰਥ ਖੁਸ਼ੀ। ਇਹ ਚਾਰ ਵਿਆਹ ਆਪਣੇ ਮਨ ਨਾਲ ਕਰੋਗੇ, ਤੁਹਾਡਾ ਜੀਵਨ ਸਫਲ ਹੋ ਜਾਏਗਾ। ਇਹ ਗੁਣ ਕਦੀ ਅੱਜ ਵੀ ਆਪਾਂ ਗੁਰੂ ਕੇ ਇਤਿਹਾਸ ਵਿੱਚੋਂ ਜੀਵਨ ਵਿੱਚ ਧਾਰਨ ਕਰ ਲਈਏ, ਸੱਚ ਇਹ ਹੈ ਵੀ ਇਹ ਜੀਵਨ ਸਵਰਗ ਬਣ ਜਾਏਗਾ। ਔਰ ਹਜ਼ੂਰ ਪਾਤਸ਼ਾਹ ਤੋਂ ਆਗਿਆ ਲੈ ਕੇ ਸੰਗਤ ਆਗਰੇ ਦੀ ਬਾਰ-ਬਾਰ ਗੁਰੂ ਕੇ ਗੁਣ ਗਾਉਂਦਿਆਂ ਨਮਸਕਾਰ ਕਰਕੇ ਵਾਪਸ ਪਰਤਦੀ ਆ। ਬੇਅੰਤ ਕਥਾਵਾਂ ਆਪਾਂ ਥੋੜ੍ਹੀਆਂ ਜਿਹੀਆਂ ਵਿਚਾਰਨੀਆਂ ਤਾਂ ਜੋ ਗੁਰੂ ਜੀ ਦੇ ਲੜੀਵਾਰ ਜੀਵਨ ਵਿੱਚੋਂ ਸਾਨੂੰ ਕੁਝ ਪੱਲੇ ਪੈ ਸਕੇ। ਇੱਕ ਦਿਨ ਹਜ਼ੂਰ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਤਿੰਨ ਸਿੱਖ, ਭਾਈ ਅਜਬ ਜੀ, ਭਾਈ ਅਜਾਇਬ ਅਜਾਇਬ ਜੀ, ਤੀਜਾ ਭਾਈ ਉਮਰ ਸ਼ਾਹ, ਇਹ ਪੁਰਾਤਨ ਸਿੱਖਾਂ ਦੇ ਨਾਮ ਨੇ ਗੁਰੂ ਸਾਹਿਬ ਜੀ ਦੇ ਵੇਲੇ ਦੇ। ਭਾਈ ਅਜਬ ਜੀ, ਭਾਈ ਅਜੈਬ ਜੀ, ਭਾਈ ਉਮਰ ਸ਼ਾਹ, ਔਰ ਇਹ ਤਿੰਨੋਂ ਮਸੰਦ ਸਨ, ਡਰੌਲੀ ਭਾਈ ਦੇ ਰਹਿਣ ਵਾਲੇ। ਮਸੰਦ ਦਾ ਭਾਵ ਗੁਰੂ ਘਰ ਦੇ ਪ੍ਰਚਾਰਕ, ਔਰ ਇਹ ਸੰਗਤ ਦੀ ਕਾਰ ਭੇਟਾ ਇਕੱਤਰ ਕਰਕੇ ਤੇ ਗੁਰੂ ਦਰ ਪਹੁੰਚਾਉਣ ਵਾਲੇ। ਇੱਕ ਦਿਨ ਇਹ ਤਿੰਨੋਂ ਕਾਰ ਭੇਟਾ ਲੈ ਕੇ ਆਏ ਔਰ ਸਾਹਿਬ ਨੂੰ ਆ ਕੇ ਨਮਸਕਾਰ ਕੀਤੀ, ਗੁਰੂ ਕੇ ਖਜ਼ਾਨੇ ਵਿੱਚ ਸੰਗਤ ਦੀ ਕਾਰ ਭੇਟਾ ਜਮ੍ਹਾਂ ਕਰਵਾ ਦਿੱਤੀ। ਹਜ਼ੂਰ ਕੋਲ ਜਦੋਂ ਆਏ ਤੇ ਸਾਹਿਬ ਨੂੰ ਕਹਿਣ ਲੱਗੇ, ਹਜ਼ੂਰ ਸਾਡੇ ਲਈ ਵੀ ਕੋਈ ਰੱਬੀ ਉਪਦੇਸ਼ ਕਿਰਪਾ ਕਰੋ। ਸਾਹਿਬ ਇਹਨਾਂ ਨੂੰ ਪਹਿਲਾ ਬਚਨ ਆਖਦੇ ਹੈ, ਕਹਿਣ ਲੱਗੇ ਵੀ ਭਾਈ ਅਜਬ ਅਜੈਬ ਤੇ ਉਮਰ ਸ਼ਾਹ, ਇਹ ਦੱਸੋ ਸੰਗਤ ਦੀ ਦਿੱਤੀ ਸੇਵਾ ਮਾਇਆ ਵੇਖ ਕੇ, ਬੇਅੰਤ ਮਾਇਆ ਤੁਹਾਡੇ ਹੱਥਾਂ ਵਿੱਚ ਆਉਂਦੀ ਹੈ ਤੇ ਕਦੀ ਤੁਹਾਡਾ ਮਨ ਨਹੀਂ ਡੋਲਦਾ, ਕਦੀ ਮਾਇਆ ਕਰਕੇ ਤੁਹਾਡਾ ਮਨ ਇਸ ਪੱਖ ਤੋਂ ਨਹੀਂ ਡੋਲਿਆ ਵੀ ਇਹ ਮਾਇਆ ਇੰਨੀ ਗੁਰੂ ਕੀਆਂ ਸੰਗਤਾਂ ਦੀ ਹੈ ਤੇ ਇਹ ਮਾਇਆ ਅਸੀਂ ਵਿੱਚੋਂ ਰੱਖ ਲਈਏ ਜਾਂ ਅਸੀਂ ਵਰਤ ਲਈਏ ਆਪਣੇ ਘਰ ਗ੍ਰਸਤੀ ਲਈ, ਤੁਸੀਂ ਕੀ ਸਮਝਦੇ ਹੋ? ਉਹਨਾਂ ਤਿੰਨਾਂ ਨੇ ਆਖਿਆ, ਕਹਿਣ ਲੱਗੇ ਪਾਤਸ਼ਾਹ ਇਹ ਸੰਗਤ ਦੀ ਦਿੱਤੀ ਕਿਰਤ ਕਮਾਈ ਦੀ ਇੱਕ ਇੱਕ ਟਕਾ ਅਸੀਂ ਇਸ ਮਾਇਆ ਨੂੰ ਬਿੱਖ ਸਮਝਦੇ ਹਾਂ। ਜੇ ਅਸੀਂ ਘਰਾਂ ਵਿੱਚ ਵਰਤੀਏ ਤੇ ਅਸੀਂ ਸਮਝਦੇ ਹਾਂ ਇਹ ਬਿੱਖ ਹੈ, ਜ਼ਹਿਰ ਦੀ ਤਰ੍ਹਾਂ। ਹਮ ਜਾਣੇ ਹੈ ਬਿੱਖ ਸਮਾਨ, ਅਸੀਂ ਸਮਝਦੇ ਹਾਂ ਵੀ ਇਹ ਤੇ ਜ਼ਹਿਰ ਦੀ ਤਰ੍ਹਾਂ। ਜੇ ਸੰਗਤ ਦੀ ਦਿੱਤੀ ਕਾਰ ਭੇਟਾ ਗੁਰੂ ਕੋਲ ਪਹੁੰਚਾਉਣ ਦੀ ਬਜਾਏ, ਔਰ ਗੁਰੂ ਨੇ ਤੇ ਮਨੁੱਖਤਾ ਦੇ ਭਲੇ ਲਈ ਵਰਤਣੀ ਹੈ, ਜੇ ਅਸੀਂ ਨਿੱਜ ਤੌਰ ਤੇ ਵਰਤੀਏ ਅਸੀਂ ਜ਼ਹਿਰ ਸਮਝਦੇ ਹਾਂ। ਸਾਹਿਬ ਕਹਿਣ ਲੱਗੇ, ਬਹੁ ਭਲਾ, ਤੁਹਾਡੇ ਮਨ ਦਾ ਇਹ ਚੰਗਾ ਖਿਆਲ ਹੈ, ਤੁਸੀਂ ਕਿਰਤ ਕਰਕੇ ਆਪਣਾ ਪਰਿਵਾਰ ਪਾਲਦੇ ਹੋ, ਪਰ ਸੇਵਾ ਦੀ ਜਿਹੜੀ ਮਾਇਆ ਉਹ ਤੁਸੀਂ ਸੇਵਾ ਵਿੱਚ ਹਾਜ਼ਰ ਕਰਦੇ ਹੋ। ਉਹਨਾਂ ਆਖਿਆ ਵੀ ਸਤਿਗੁਰੂ ਕੋਈ ਉਪਦੇਸ਼। ਸਾਹਿਬ ਨੇ ਉਹਨਾਂ ਨੂੰ ਵੀ ਤਿੰਨ ਅੰਮ੍ਰਿਤ ਬਚਨ ਕਹੇ। ਪਹਿਲਾ ਬਚਨ ਆਖਿਆ, ਸਿੱਖ ਉਹ ਹੈ ਜਿਹਦੀ ਕਿਰਤ ਪਵਿੱਤਰ ਹੋਵੇ। ਆਪਣੇ ਜੀਵਨ ਅੰਦਰ ਇਹ ਗੱਲ ਪੱਲੇ ਬੰਨ੍ਹ ਲਵੋ, ਕਦੀ ਆਪਣੀ ਕਿਰਤ ਨੂੰ ਗੰਧਲਿਆ ਨਹੀਂ ਕਰਨਾ, ਕਦੀ ਨਹੀਂ ਕਰਨਾ, ਕਿਉਂਕਿ ਜਿਸ ਮਨੁੱਖ ਦੀ ਕਿਰਤ ਪਵਿੱਤਰ ਨਹੀਂ ਤੇ ਉਹ ਧਰਮ ਦੀ ਕੋਈ ਪੌੜੀ ਨਹੀਂ ਅੱਗੇ ਚੱਲ ਸਕੇਗਾ। ਤੁਸੀਂ ਵੇਖੋ ਇਤਿਹਾਸ ਵਿੱਚੋਂ ਪੜ੍ਹ ਕੇ ਵੇਖੋ, ਮੈਂ ਤੁਹਾਨੂੰ ਇਸ਼ਾਰੇ ਕਰਨ ਲੱਗਿਆ। ਗੁਰੂ ਨਾਨਕ ਸਾਹਿਬ ਭਾਈ ਲਾਲੋ ਜੀ ਦੇ ਘਰ ਗਏ। ਅਮੀਰ ਤੇ ਮਲਕ ਭਾਗੋ ਬਹੁਤ ਹੈ। ਲਾਲੋ ਦੇ ਘਰ ਦਾ ਬੂਹਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਖੜਕਾਇਆ।